ਭਾਈ ਗੁਰਬਾਣੀ ਦਾ ਇੱਕ ਇੱਕ ਅੱਖਰ ਜਿਵੇਂ ਤੁਸੀਂ ਬੱਚੇ ਦੀ ਉਂਗਲ ਫੜ ਕੇ ਤੁਰਨਾ ਸਿਖਾਲਦੇ ਹੋ ਨਾ, ਇਉਂ ਸਿਖਾ ਰਹੀ ਹੈ। ਪਰ ਅਸੀਂ ਕਹਿੰਦੇ ਜੀ ਸਾਨੂੰ ਗੁਰਮੁਖੀ ਨਹੀਂ ਆਉਂਦੀ, ਸਾਨੂੰ ਪਾਠ ਕਰਨਾ। ਅਰੇ ਸਿੱਖੋਗੇ, ਕਿਹੜਾ ਕੰਮ ਨਹੀਂ ਆਉਂਦਾ? ਮੈਂ ਤੇ ਕਈ ਵਾਰੀ ਕਹਿਣਾ, ਗਰੰਟੀ ਦੇ ਕੇ, ਮੇਰੇ ਕੋਲ ਇੱਕ ਘੰਟਾ ਕੋਈ ਬੈਠ ਜਾਏ, ਮਾਈ ਭਾਈ ਬੱਚਾ ਭਾਈ ਕੋਈ ਬੈਠ ਜਾਏ, ਮੈਂ ਇੱਕ ਘੰਟੇ 'ਚ ਗੁਰਮੁਖੀ ਸਿਖਾ ਦਿੰਦਾ। ਪਰ ਅਸੀਂ ਹੋਰ ਹੋਰ ਪਾਸੇ ਤੁਰੇ ਫਿਰਦੇ ਹਾਂ। ਗੁਰਬਾਣੀ ਕਹਿ ਰਹੀ ਹੈ ਪਿਆਰਿਓ, ਜਿਸ ਦਿਨ ਤੁਸੀਂ ਗੁਰੂ ਨਾਲ ਜੁੜੋਗੇ, ਇਹ ਗੁਰੂ ਤੁਹਾਨੂੰ ਵਾਹਿਗੁਰੂ ਨਾਲ ਜੋੜੇਗਾ। ਤੇ ਜਿਸ ਦਿਨ ਵਾਹਿਗੁਰੂ ਨਾਲ ਜੁੜ ਗਏ, ਮਿਲ ਵਰ ਨਾਰੀ ਮੰਗਲ ਗਾਇਆ, ਮਿਲ ਵਰ ਨਾਰੀ ਮੰਗਲ ਗਾਇਆ। ਹੁਣ ਵਰ ਕਹਿੰਦੇ ਨੇ ਪਤੀ ਨੂੰ, ਨਾਰੀ ਕਹਿੰਦੇ ਇਸਤਰੀ ਨੂੰ। ਇਹ ਜਿਹੜੀਆਂ ਸਾਡੀਆਂ ਇੰਦਰੀਆਂ ਹਨ, ਪੰਜ ਕਰਮ ਇੰਦਰੀਆਂ, ਪੰਜ ਗਿਆਨ ਇੰਦਰੀਆਂ, ਇਹ ਸਭ ਇੱਕ ਪਾਸੇ ਲੱਗ ਗਈਆਂ। ਮਿਲ ਵਰ ਨਾਰੀ ਮੰਗਲ ਗਾਇਆ, ਠਾਕੁਰ ਕਾ ਜੈਕਾਰ। ਕਹੋ ਨਾਨਕ ਤਿਸ ਗੁਰ ਬਲਿਹਾਰੀ। ਕਹੋ ਨਾਨਕ, ਨਾਨਕ ਜੀ ਫਰਮਾਉਂਦੇ ਨੇ, ਮੈਂ ਉਸ ਗੁਰੂ ਤੋਂ ਬਲਿਹਾਰ ਜਾਂਦਾ, ਮੈਂ ਉਸ ਗੁਰੂ ਤੋਂ ਵਾਰਨੇ ਜਾਂਦਾ। ਭੂਲੇ ਮਾਰਗ ਜਿਨਹਿ ਬਤਾਇਆ, ਭੂਲੇ ਮਾਰਗ ਜਿਨਹਿ ਬਤਾਇਆ। ਐਸਾ ਗੁਰ ਬੜ ਭਾਗੀ ਪਾਏ, ਐਸਾ ਗੁਰ ਬੜ ਭਾਗੀ ਪਾਏ। ਗੁਰੂ ਨੇ ਐਸੇ ਸੌਖੇ ਤਰੀਕੇ ਨਾਲ ਸਮਝਾਇਆ, ਪਰ ਸਾਡੀ ਸਮਝ ਚ ਨਹੀਂ ਆਇਆ। ਮੈਂ ਗੁਰੂ ਅਮਰਦਾਸ ਜੀ ਨੂੰ ਪੁੱਛਿਆ, ਸੱਚੇ ਪਾਤਸ਼ਾਹ, ਜੇ ਹਰ ਵੇਲੇ ਮਾਲਕ ਨੂੰ ਯਾਦ ਰੱਖਣਾ ਹੋਵੇ ਤੇ ਕੀ ਤਰੀਕਾ ਹੈ? ਕਹਿੰਦੇ ਤਿੰਨ ਭੱਬੇ ਯਾਦ ਕਰ ਲਓ, ਤਿੰਨ ਭੱਬੇ। ਗੁਰੂ ਅਮਰਦਾਸ ਜੀ ਦੀ ਬਾਣੀ ਵਿੱਚ ਭੱਬਿਆਂ ਦਾ ਜ਼ਿਕਰ ਬਹੁਤ ਆਉਂਦਾ ਹੈ। ਅਸੀਂ ਛੋਟੇ ਹੁੰਦਿਆਂ ਤੋਂ ਬੱਚਿਆਂ ਨੂੰ ਸਿੱਖਿਆ ਦੇਣੀ, ਬੇਟਾ ਤੁਸੀਂ ਹੁਣ ਸਹੁਰੇ ਘਰ ਚੱਲੀਆਂ ਹੋ, ਤਿੰਨ ਭੱਬੇ ਯਾਦ ਕਰ ਲਓ, ਭੱਬਾ ਭੁੱਲੀ ਜੀ, ਭੱਬਾ ਭਲਾ ਜੀ ਤੇ ਭੱਬਾ ਭਾਣਾ ਜੀ। ਇਹੀ ਗੁਰੂ ਕੇ ਸਿੱਖਾਂ ਨੂੰ, ਮੈਨੂੰ, ਤੁਹਾਨੂੰ ਸਭ ਨੂੰ ਗੁਰੂ ਅਮਰਦਾਸ ਜੀ ਕਹਿੰਦੇ ਨੇ, ਜੇ ਤੁਸੀਂ ਸੁਖੀ ਹੋਣਾ ਚਾਹੁੰਦੇ ਹੋ, ਆਹ ਤਿੰਨ ਭੱਬੇ ਯਾਦ ਕਰ ਲਓ। ਤੁਸੀਂ ਆਖੋਗੇ ਕਿਵੇਂ? ਭੈ ਵਿੱਚ ਬੈਸੈ ਭੈ ਰਹੈ, ਭੈ ਵਿੱਚ ਬੈਸੈ ਭੈ ਰਹੈ।
ਜਿੱਥੇ ਬੈਠੋ ਉਹਦੇ ਭੈ ਵਿੱਚ ਬੈਠੋ। ਹੋਰ ਮੈਨੂੰ ਕੋਈ ਨਹੀਂ ਦੇਖ ਰਿਹਾ, ਮੇਰਾ ਵਾਹਿਗੁਰੂ ਦੇਖ ਰਿਹਾ। ਇਹ ਪਹਿਲਾ ਪੱਬਾ ਜੀ। ਜਿੱਥੇ ਰਹੋ ਉਹਦੇ ਭੈ ਵਿੱਚ ਰਹੋ। ਅਸੀਂ ਭੈ ਤੋਂ ਰਹਿਤ ਹੋ ਕੇ ਤੇ ਕੰਮ ਖਰਾਬ ਕਰ ਲੈਂਦੇ। ਭੈ ਵਿੱਚ ਬੈਸੈ ਭੈ ਰਹੈ, ਭੈ ਵਿੱਚ ਕਮਾਵੇ ਕਾਰ। ਕਾਰ ਕਰਨੀ ਮਾੜੀ ਨਹੀਂ, ਪਰ ਉਹਦੇ ਭੈ ਵਿੱਚ ਕਰੋ, ਹੇਰਾ ਫੇਰੀ ਨਾ ਕਰੋ, ਧੋਖੇਬਾਜ਼ੀ ਨਾ ਕਰੋ, ਛਲ ਕਪਟ ਨਾ ਕਰੋ। ਫਿਰ ਗੁਰੂ ਸਾਹਿਬ ਗਰੰਟੀ ਦਿੰਦੇ ਨੇ, ਜੇ ਤੁਸੀਂ ਤਿੰਨ ਭੱਬੇ ਯਾਦ ਕਰ ਲਓ, ਇੱਥੇ ਸੁਖ ਵਡਿਆਈਆਂ, ਇੱਥੇ ਸੁਖ ਵਡਿਆਈਆਂ, ਦਰਗਾਹ ਮੋਖ ਦਵਾਰ, ਦਰਗਾਹ ਮੋਖ ਦਵਾਰ। ਮੈਂ ਕੋਈ ਅੰਗਰੇਜ਼ੀ, ਕੋਈ ਸੰਸਕ੍ਰਿਤ, ਫਾਰਸੀ ਨਹੀਂ ਬੋਲਦਾ। ਮੈਂ ਤੇ ਗੁਰੂ ਕੀ ਬਾਣੀ ਪੜ੍ਹ ਕੇ ਆਪ ਸਮਝਣਾ ਤੇ ਤੁਹਾਨੂੰ ਸਮਝਾ ਰਿਹਾ। ਜਿੱਥੇ ਬੈਠੋ ਭੈ ਵਿੱਚ ਬੈਠੋ, ਵਾਹਿਗੁਰੂ ਮੇਰਾ ਦੇਖ ਰਿਹਾ। ਜਿੱਥੇ ਰਹੋ ਉਹਦੇ ਭੈ ਵਿੱਚ ਰਹੋ। ਤੇ ਜਿਹੜੀ ਕਿਰਤ ਤੁਹਾਨੂੰ ਪਰਮਾਤਮਾ ਨੇ ਦਿੱਤੀ, ਕਿਰਤ ਕੋਈ ਮਾੜੀ ਨਹੀਂ ਹੁੰਦੀ। ਕਿਰਤ ਉਦੋਂ ਮਾੜੀ ਹੁੰਦੀ ਜਦੋਂ ਸਾਡੀ ਸੋਚ ਮਾੜੀ ਹੁੰਦੀ। ਗੁਰੂ ਸਾਹਿਬ ਕਹਿੰਦੇ ਜੇ ਤੁਸੀਂ ਤਿੰਨ ਭੱਬੇ ਕਮਾਓਗੇ, ਇੱਥੇ ਸੁੱਖ ਵਡਿਆਈਆਂ, ਦੁਸ਼ਮਣ ਵੀ ਤੁਹਾਡੀ ਉਪਮਾ ਕਰਨੀ ਮਜਬੂਰ ਹੋ ਜਾਣਗੇ। ਤੇ ਦਰਗਾਹ ਮੋਖ ਦੁਆਰ, ਵਾਹਿਗੁਰੂ ਦੀ ਦਰਗਾਹ ਵਿੱਚ ਤੁਹਾਡੇ ਲਈ ਮੁਕਤੀ ਦਾ ਦਰਵਾਜ਼ਾ ਖੁੱਲ੍ਹਾ ਹੈ। ਫਿਰ ਤੁਸੀਂ ਕੀ ਕਹੋਗੇ? ਕਹੋ ਨਾਨਕ ਤਿਸ ਗੁਰ ਬਲਿਹਾਰੀ। ਨਾਨਕ ਜੀ ਫਰਮਾਉਂਦੇ ਨੇ ਐਸੇ ਗੁਰੂ ਤੋਂ ਬਲਿਹਾਰ ਜਾਵਾਂ। ਕੈਸੇ ਗੁਰੂ ਤੋਂ? ਜਿਸ ਗੁਰੂ ਨੇ ਮੈਨੂੰ ਇਹ ਜੀਵਨ ਦਾਚ ਦੱਸੀ ਹੈ ਕਿ ਦੋਏ ਕਰ ਜੋੜ ਕਰੀ ਬੇਨੰਤੀ, ਦੋਏ ਕਰ ਜੋੜ ਕਰੀ ਬੇਨੰਤੀ, ਠਾਕੁਰ ਆਪਣਾ ਧਿਆਇਆ, ਠਾਕੁਰ ਆਪਣਾ ਧਿਆਇਆ, ਹਾਥ ਦੇ ਰਾਖੇ ਪਰਮੇਸ਼ਰ, ਹਾਥ ਦੇ ਰਾਖੇ ਪਰਮੇਸ਼ਰ, ਸਗਲਾ ਦੁਰਤ ਮਿਟਾਇਆ, ਸਗਲਾ ਦੁਰਤ ਮਿਟਾਇਆ, ਠਾਕੁਰ ਹੋਏ ਆਪ ਦਿਆਲ, ਠਾਕੁਰ ਹੋਏ ਆਪ ਦਿਆਲ। ਭਈ ਕਲਿਆਣ ਆਨੰਦ ਰੂਪ ਹੋਈਐ, ਭਈ ਕਿਰਪਾਲ, ਭਈ ਕਲਿਆਣ ਆਨੰਦ ਰੂਪ ਹੋਈਐ, ਭਈ ਕਲਿਆਣ ਆਨੰਦ ਰੂਪ। ਉਬਰੇ ਬਾਲ ਗੋਪਾਲ, ਉਬਰੇ ਬਾਲ ਗੋਪਾਲ। ਬਾਲ ਗੋਪਾਲ ਕਹਿੰਦੇ ਨੇ ਛੋਟੇ ਛੋਟੇ ਬੱਚਿਆਂ ਨੂੰ। ਅਸੀਂ ਸਾਰੇ ਛੋਟੇ ਛੋਟੇ ਬੱਚੇ ਹਾਂ, ਉਹਦੇ ਧੀਆਂ ਪੁੱਤਰ, ਬਸ ਉਹਦੀ ਸ਼ਰਨ ਵਿੱਚ ਆਉਣ ਦੀ ਦੇਰ ਹੈ। ਤੇ ਜਿਹੜੇ ਇਸ ਤਰ੍ਹਾਂ ਦਾ ਤਜਰਬਾ ਕਰਨਗੇ ਗੁਰੂ ਦੇ ਦੱਸੇ ਰਾਹ ਤੇ, ਮਿਲ ਵਰ ਨਾਰੀ ਮੰਗਲ ਗਾਇਆ, ਮਿਲ ਵਰ ਨਾਰੀ ਮੰਗਲ ਗਾਇਆ। ਅਸੀਂ ਵਰ ਪਤੀ ਅਤੇ ਨਾਰੀ ਇਸਤਰੀਆਂ ਨੂੰ ਕਹਿੰਦੇ, ਪਰ ਇੱਥੇ ਵਰ ਵਾਹਿਗੁਰੂ ਪਤੀ ਸਾਰਿਆਂ ਦਾ, ਅਸੀਂ ਸਾਰੇ ਨਾਰੀ ਰੂਪ ਹੈਗੇ। ਤਥਾ ਜਿਤਨੀਆਂ ਸਾਡੀਆਂ ਇੰਦਰੀਆਂ ਨੇ, ਜਦੋਂ ਸਾਰੀਆਂ ਜੁੜ ਕੇ ਉਸ ਪਰਮਾਤਮਾ ਦੇ ਗੁਣ ਗਾਣਗੀਆਂ ਤੇ ਠਾਕੁਰ ਕਾ ਜੈਕਾਰ, ਠਾਕੁਰ ਕਾ ਜੈਕਾਰ। ਮੇਰੇ ਪਾਤਸ਼ਾਹ ਕਹਿੰਦੇ ਨੇ ਤੁਸੀਂ ਇੱਕ ਵਾਰੀ ਤਜਰਬਾ ਕਰਕੇ ਦੇਖੋ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ, ਪ੍ਰਭ ਕੀ ਸ਼ਰਨ ਸਗਲ ਭੈ ਲਾਥੇ। ਦੁਖ ਬਿਨਸੈ ਸੁਖ ਪਾਇਆ, ਦੁਖ ਬਿਨਸੈ ਸੁਖ ਪਾਇਆ। ਦਇਆਲ ਹੋਆ ਪਾਰ ਬ੍ਰਹਮ ਸੁਆਮੀ, ਦਇਆਲ ਹੋਆ ਪਾਰ ਬ੍ਰਹਮ ਸੁਆਮੀ। ਉਹ ਤਾਂ ਦਇਆ ਕਰਨ ਲਈ ਤਿਆਰ ਹੈ।
ਪ੍ਰਭ ਕੀ ਸ਼ਰਨ ਸਗਲ ਪੈ ਲਾਥੇ, ਦੁਖ ਬਿਨਸੇ ਸੁਖ ਪਾਏ। ਦਿਆਲ ਹੋਆ ਪਾਰਬ੍ਰਹਮ, ਸਤਿਗੁਰ ਆਪਣਾ ਧਿਆਇਆ, ਠਾਕੁਰ ਹੋਏ ਆਪ ਦਿਆਲ। ਤੋ ਗੁਰੂ ਅਰਜਨ ਦੇਵ ਪਾਤਸ਼ਾਹ ਨੇ ਅੱਜ ਦੇ ਇਸ ਪਾਵਨ ਸ਼ਬਦ ਵਿੱਚ ਸਾਨੂੰ ਬੜਾ ਸੌਖਾ ਜਿਹਾ ਤਰੀਕਾ ਦੱਸਿਆ। ਭਾਈ ਅੰਮ੍ਰਿਤ ਵੇਲੇ ਉੱਠਿਆ ਕਰੋ, ਵਾਹਿਗੁਰੂ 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 ਸਿਮਰਨ ਕਰੋ। ਫਿਰ ਸਿਮਰਨ ਕਰਨ ਤੋਂ ਬਾਅਦ ਕਈ ਕਹਿੰਦੇ ਜੀ ਬਾਣੀ ਪੜ੍ਹਨੀ ਜ਼ਰੂਰੀ ਹੈ ਕਿ ਸਿਮਰਨ ਕਰਨਾ ਜ਼ਰੂਰੀ ਹੈ। ਉਹ ਮੈਂ ਕਹਿੰਦਾ ਭੋਲਿਓ, ਬਾਣੀ ਪੜ੍ਹੋਗੇ ਤੇ ਪਤਾ ਲੱਗੇਗਾ ਸਿਮਰਨ ਕਿਉਂ ਕਰਨਾ ਹੈ, ਸਿਮਰਨ ਕਿਸ ਦਾ ਕਰਨਾ ਹੈ, ਸਿਮਰਨ ਕਿਵੇਂ ਕਰਨਾ ਹੈ। ਬਾਣੀ ਇਹ ਦੱਸਦੀ। ਜੇ ਸਿਮਰਨ ਕਰਾਂਗੇ ਤੇ ਫਿਰ ਬਾਣੀ ਸਾਨੂੰ ਗਰੰਟੀ ਦਿੰਦੀ ਹੈ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨਉ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ। ਐਵੇਂ ਦੁਬਿਧਾ ਵਿੱਚ ਨਾ ਪਵੋ। ਕੁਝ ਲੋਕ ਸਾਨੂੰ ਦੁਬਿਧਾ ਵਿੱਚ ਪਾ ਰਹੇ ਜੀ ਸਿਮਰਨ ਕਰੋ। ਅਰੇ ਸਿਮਰਨ ਦਾ ਮਤਲਬ ਹੀ ਯਾਦ ਹੈ, ਤੇ ਯਾਦ ਕਿਸ ਨੂੰ ਕਰਨਾ ਹੈ, ਯਾਦ ਕਿਵੇਂ ਕਰਨਾ ਹੈ, ਯਾਦ ਕਿਉਂ ਕਰਨਾ ਹੈ, ਇਹ ਸਭ ਕੁਝ ਬਾਣੀ ਪੜ੍ਹਨ ਨਾਲ ਪਤਾ ਲੱਗੇ। ਅਖੀਰ ਵਿੱਚ ਮਹਾਰਾਜ ਕਹਿੰਦੇ ਨੇ ਮੈਂ ਤੇ ਭਾਈ ਉਸ ਗੁਰੂ ਤੋਂ ਬਲਿਹਾਰ ਜਾਵਾਂ। ਕਹੋ ਨਾਨਕ ਤਿਸ ਗੁਰ ਬਲਿਹਾਰੀ, ਕਹੋ ਨਾਨਕ ਤਿਸ ਗੁਰ ਬਲਿਹਾਰੀ। ਯਾਦ ਰੱਖੋ ਇਹ ਜਿਹੜਾ ਉਪਦੇਸ਼ ਹੈ ਇਹ ਕਿਸੇ ਇੱਕ ਲਈ ਨਹੀਂ, ਇਹ ਸਿਰਫ ਸਿੱਖਾਂ ਲਈ ਨਹੀਂ, ਇਹ ਸਿਰਫ ਬਾਹਮਣਾਂ ਲਈ ਨਹੀਂ, ਇਹ ਤਾਂ ਖੱਤਰੀ ਬ੍ਰਾਹਮਣ ਸ਼ੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸੰਤ। ਜਿੰਨੇ ਵੀ ਤੁਸੀਂ ਆਏ ਹੋ ਤਜਰਬਾ ਕਰਕੇ ਦੇਖ ਲਓ। ਕੋਈ ਬੋਲੇ ਰਾਮ ਰਾਮ, ਕੋਈ ਖੁਦਾਏ, ਕੋਈ ਸੇਵੈ ਗੁਸਈਆਂ, ਕੋਈ ਅਲਾਏ। ਗੁਰਬਾਣੀ ਇਸ ਉਲਝਣ ਵਿੱਚ ਨਹੀਂ ਪਾਉਂਦੀ। ਹਾਂ, ਉਸਨੂੰ ਯਾਦ ਕਰੋ ਤੇ ਜਿਹੜੇ ਯਾਦ ਕਰਨਗੇ, ਜਿਹਨੂੰ ਸਭ ਕਾ ਕੀਆ ਉਧਾਰ, ਜਿਹਨੂੰ ਸਭ ਕਾ ਕੀਆ ਉਧਾਰ। ਤੁਹਾਡੇ ਵਿੱਚੋਂ ਕੋਈ ਵੀ ਸਿਮਰਨ ਕਰਨ ਲੱਗ ਪਵੇ, ਤੁਹਾਡੇ ਵਿੱਚੋਂ ਕੋਈ ਵੀ ਉਸਦਾ ਪੱਲਾ ਫੜ ਲਵੇ, ਉਹਦਾ ਉਧਾਰ ਕਰੇਗਾ ਹੀ ਕਰੇਗਾ। ਜਿਵੇਂ ਉਸਨੇ ਗਨਕਾ ਵਰਗੀ ਪਾਪਣ ਦਾ ਕੀਤਾ, ਅਜਾਮਲ ਵਰਗੇ ਪਾਪੀ ਦਾ ਕੀਤਾ, ਸਭ ਦਾ ਉਧਾਰ ਕੀਤਾ, ਸਾਡਾ ਵੀ ਕਰੇਗਾ, ਕਿਉਂ ਨਹੀਂ ਕਰੇਗਾ? ਤੋ ਸਾਧ ਸੰਗਤ, ਸਮਾਂ ਹੋ ਚੁੱਕਾ ਹੈ। ਅਖੀਰ ਵਿੱਚ ਮਹਾਰਾਜ ਗੱਲ ਗਰੰਟੀ ਦਿੰਦੇ ਨੇ, ਜੇ ਤੁਸੀਂ ਉਹਦਾ ਪੱਲਾ ਫੜੋਗੇ, ਜੇ ਉਸ ਦਾ ਸਿਮਰਨ ਕਰੋਗੇ ਤਾਂ ਉਹ ਦਇਆ ਕਰੇਗਾ। ਔਰ ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਉਹਦੇ ਬੱਚੇ ਬਣ ਜਾਓ, ਉਹਦੀ ਸ਼ਰਨ ਵਿੱਚ ਆ ਜਾਓ, ਉਹ ਆਪਣੇ ਕਿਰਪਾ ਕਰਕੇ ਹਰ ਜਨ ਰਾਖੇ ਗੁਰ ਗੋਬਿੰਦ ਕੰਠ ਲਾਏ, ਅਵਗੁਣ ਸਭ ਮੇਟੇ, ਦਇਆਲ ਪੁਰਖ ਬਖਸ਼। ਤੁਸੀਂ ਆਪਣੇ ਬੱਚਿਆਂ ਨੂੰ ਗਲ ਨਾਲ ਲਾਉਂਦੇ ਹੋ ਕਿ ਨਹੀਂ ਲਾਉਂਦੇ? ਘੁੱਟ ਕੇ ਛਾਤੀ ਨਾਲ ਲਾਉਂਦੇ ਹੋ ਕਿ ਨਹੀਂ ਲਾਉਂਦੇ? ਸਿਰਫ ਬੱਚੇ ਬਣਨ ਦੀ ਲੋੜ ਹੈ। ਬੱਚੇ ਬਣ ਕੇ ਉਹਦੀ ਸ਼ਰਨ ਵਿੱਚ ਆ ਜਾਓ। ਠਾਕੁਰ ਹੋਏ ਆਪ ਦਇਆਲ, ਭਈ ਕਲਿਆਣ ਆਨੰਦ ਰੂਪ ਹੋਈ ਹੈ, ਉਬਰੇ ਬਾਲ ਗੋਪਾਲ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਬਸ ਇਹ ਪੱਲੇ ਬੰਨ੍ਹ ਕੇ ਜਾਓ। ਸਾਥ ਸਾਥ ਸਿਮਰੋ ਗੋਬਿੰਦ, ਮਨ ਅੰਤਰ ਕੀ ਉਤਰੈ ਚਿੰਤ। ਆਸ ਅਨਿਤ ਤਿਆਗੋ ਤਰੰਗ, ਸੰਤ ਜਨਾਂ ਕੀ ਧੂਰ ਮਨ ਮੰਗ। ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਗਰ ਤਰੋ। ਇਹ ਸੰਸਾਰ ਅੱਗ ਦਾ ਸਮੁੰਦਰ ਹੈ, ਇਹਨੂੰ ਤਰਨ ਦਾ ਹੋਰ ਕੋਈ ਤਰੀਕਾ ਨਹੀਂ। ਇਸ ਲਈ ਅਸੀਂ ਕਹਿੰਦੇ ਵਾਹਿਗੁਰੂ ਨਾਮ ਜਹਾਜ਼ ਹੈ, ਚੜ੍ਹੇ ਸੋ ਉਤਰੇ, ਜੋ ਸ਼ਰਧਾ ਕਰ ਸੇਵੰਦੇ ਗੁਰ ਪਾਰ ਉਤਾਰੇ। ਭੁੱਲਾਂ ਚੁੱਕਾਂ ਦੀ ਖਿਮਾ ਬਖਸ਼ਣੀ। ਗੱਜ ਕੇ ਫਤਿਹ ਗਜਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।